ਜੋ ਇੱਥੇ ਨਸ਼ੇ ਦੀ ਪਰਵਿਰਤੀ ਚੱਲ ਰਹੀ ਹੈ ਜੋ ਮੈਂ ਉਹ ਦੇਖੀ ਮੈਨੂੰ ਰੋਣਾ ਆ ਰਿਹਾ ਹੈ ਕਿ ਸਾਡੇ ਲੀਡਰ ਇੱਥੇ ਨਸ਼ਾ ਵਕਾਉਂਦੇ ਐ ਸਾਡੇ ਲੀਡਰ ਇੱਥੇ ਚਲਾਉਂਦੇ ਐ ਕਾਰੋਬਾਰ ਲਾਟਰੀ ਦਾ ਸਾਡੇ ਲੀਡਰ ਇੱਥੇ ਚਲਾਉਂਦੇ ਐ ਕਾਰੋਬਾਰ ਧੜੇ ਸੱਟੇ ਦਾ ਤਾਂ ਮੈਂ ਹੈਰਾਨ ਹੋ ਗਿਆ ਮੈਂ ਰੋਣਾ ਪਿਆ ਆ ਕੇ ਤਾਂ ਇਲੈਕਸ਼ਨ ਕਮਿਸ਼ਨ ਨੇ ਹਦਾਇਤਾਂ ਦਰੀਆਂ ਕਿ ਦੇਖੋ ਦੋ ਬੜੇ ਤਸਕਰ ਫੜ ਲਿਆ ਇੱਕ ਫਲੋਰ ਦੇ ਵਿੱਚ ਫੜਿਆ ਜਿਹੜੇ ਆਵਾ ਦੀ ਪਾਰਟੀ ਵਾਲੀ ਹੈ ਉਹ ਚਲਾ ਰਹੇ ਸੀ ਇੱਕ ਟਰੱਕ ਪੱਕੇ ਦਾ ਫੜਿਆ ਇੱਥੇ ਰਿੰਕੂ ਭਾਜਪੀ ਦਾ ਕੈਂਡੀਡੇਟ ਜਿੱਤੇ ਰਹਿਣਾ ਉੱਥੇ ਤੇ ਕਸ ਕਰ ਚੱਕੀ ਹੈ ਤਿੰਨ ਉਹ ਹੈਰੋਇਨ ਉਹਨਾਂ ਬਾਅਦ ਤੇ ਫੜੀ ਗਈ ਉਹਨਾਂ ਬਾਅਦ ਤੇ ਚਿੱਟਾ ਫੜਿਆ ਗਿਆ ਉਹਨਾਂ ਬਾਅਦ ਤੇ ਕਰੋੜਾ ਰੁਪਏ ਦਾ ਨਸ਼ਾ ਫੜਿਆ ਗਿਆ ਉਹ ਹੈ ਕੌਣ ਹੈ ਆ ਦੇਖੋ ਜਰਾ ਆ ਐਫ ਆਈ ਆਰ ਆ ਆ ਉਹ ਗੁਰਾਲ ਦੇ ਨਾਲ ਦੀ ਫੋਟੋ ਹੈ ਆ ਕੰਮ ਕਰਾਉਂਦੇ ਆ ਇੱਥੇ ਆਮ ਆਦਮੀ ਪਾਰਟੀ ਵਿੱਚ 2 ਸਾਲ ਰਹਿ ਕੇ ਇਹਨਾਂ ਨੇ ਕਰਾਇਆ ਤੇ ਅੱਜ ਇਕਰਾਰ ਰਹੇ ਆ ਬੀਜੇਪੀ ਵਿੱਚ ਜਾ ਕੇ ਮੈਂ ਬੀਜੇਪੀ ਆ ਆਮ ਆਦਮੀ ਨੂੰ ਪੁੱਛਣਾ ਚਾਹੁੰਦਾ ਕਿ ਕੀ ਤੁਸੀਂ ਸਾਡੇ ਨੌਜਵਾਨਾਂ ਨੂੰ ਨਸ਼ੇ ਵਿੱਚ ਗ੍ਰਸਤ ਕਰਕੇ ਇਹਨਾਂ ਦੀ ਜ਼ਿੰਦਗੀ ਨਾਲ ਖੇਡ ਰਹੇ ਹੋ ਤੁਸੀਂ ਬੀਜੇਪੀ ਆ ਆਮ ਆਦਮੀ ਪਾਰਟੀ ਵਾਲਿਆਂ ਉਹਨੂੰ ਲੋਕ ਛੜਗੇ ਦੀ ਨਾਂ ਮੈਂ ਬਖਸੂਆ ਮੈਂ ਚਾਤਾ ਖਾਲੇ ਲੰਦਾ ਚਾਤਾ ਕਿ ਤੂੰ ਚਿੱਟਾ ਖਤਮ ਨਹੀਂ ਹੋ ਜਾਂਦਾ ਇੱਕ ਇੱਕ ਘਰ ਚੋਂ ਤੁਸੀਂ ਚਿੱਟਾ ਬਾੜਿਆ ਹੋਇਆ ਆ ਦੋ ਸਾਲ ਉਂਗਰਾਲ 10 ਮਹੀਨੇ ਰਿੰਕੂ ਰੀਹਾ ਆਮਾਦੀ ਪਾਰਟੀ ਚ ਤੇ ਇਹ ਕੰਮ ਨੂੰ ਹੁਣੇ ਰਾਤ ਨੂੰ ਕਿਸੇ ਨੇ ਪਰਚੀ ਦਿੱਤੀ ਕਹਿੰਦੇ ਜੀ ਮੁਕੇਸ਼ ਸੇਠੀ ਹੈ ਜੜਾ ਸੱਟਾ ਬਾਦ ਗੈਂਗਸਟਰ ਨਾਲੇ ਦਾ ਸੰਬੰਧ ਹੈ ਇਹ ਰੀਕੂ ਦਾ ਖਾਸ ਬੰਦਾ ਹੈ ਰੀਕੂ ਨੂੰ 10 ਤੋਲੇ ਦੀ سونے ਦੀ ਚੈਨੀਆਂ ਨੇ ਉਹਦੇ ਜਨਮ ਦਿਨ ਪਰ ਪਾਈ ਹੈ ਜਨਮ ਦਿਨ ਮੇਰੇ ਵੀ ਆਉਂਦੇ ਬੰਨ ਤਾਂ ਕੋਈ ਚਾਂਦੀ ਦੀ ਬਾਗਿਆ ਜਾਂਦਾ ਯਾਰ ਤੁਸੀਂ ਦੱਸੋ ਜਿਹੜਾ 10 ਤੋਲੇ ਦੀ ਸੋਨੇ ਦੀ ਚੈਨੀ ਪਾਉਦਾ ਉਹਦਾ ਕੀ ਮਤਲਬ ਹੈ ਕਿ ਉਹਦੀ ਕਾਰੋਬਾਰ ਦੀ ਵਿੱਚ ਜਿਹੜੇ ਔਰ ਜਿਨ੍ਹਾਂ ਦਾ ਹਿੱਸਾ ਹੈ ਉਹ ਉਂਗਰਾਲ ਹੈ ਉਹ ਹੈਗਾ ਰਿੰਕੂ ਤੇ ਅੱਜ ਕੱਲ ਹੈਗਾ ਰਮਨ अरोड़ा ਜਦ ਤੱਕ ਆਤਸ ਕਰ ਆਮ ਆਦੀ ਪਾਰਟੀ ਵਿੱਚ ਸੀਗੇ ਕਿਸੇ ਨੇ ਨਹੀਂ ਛੇੜੇ ਕਹਿੰਦੇ ਵਿੱਚੋਂ ਜਿੱਦਣ ਚਲੇ ਗਏ ਸੀਤਲਾਲ ਉਂਗਰਾਲ আর ਰਿੰਕੂ ਭਾਜਪਾ ਵਿੱਚ ਆਮ ਆਦਮੀ ਵਾਲਿਆਂ ਨੇ ਚੱਕ ਲਿਆ ਭਾਜਪਾ ਇਹਨਾਂ ਦੇ ਖੇਪ ਫੜ ਕੇ ਇਹਨੂੰ ਲੈ ਕੇ ਗਈ ਢਾਕੇ ਤੋ ਦੋਨੋ ਪਾਰਟੀਆਂ ਪੰਜਾਬ ਦੇ ਵਿੱਚ ਖਾਸ ਤੌਰ ਤੇ ਜਲੰਧਰ ਦੇ ਵਿੱਚ ਨਸ਼ੇ ਦੀ ਕਾਰਵਾਈ ਵਿੱਚ ਧੜੇ ਸੱਟੇ ਦੀ ਸਾਰੇ ਮਾਫੀਆ ਦੇ ਵਿੱਚ ਐ ਸੋ ਐਸੀ ਇਹ ਨਸ਼ਾ ਖਤਮ ਕਰਨਾ ਐਸੀ ਫੌਜੀ ਭਗਤੀ ਕੀਤੀ ਸੀ ਜੀਓ ਜੀ ਆ ਜਿਹੜੀ ਜਿੱਦੜ ਨਹੀਂ ਝਾੜੂ ਪਾਰਟੀ ਆਈ ਹੈ ਇਹਨਾਂ ਨੇ ਕੱਢਦੇ ਸਾਰੇ ਫੌਜੀਆ ਦੇ ਦੁਸ਼ਮਣ ਬੜੇ ਵੇ